ਉਹ ਬਾਰ-ਬਾਰ ਇਹ ਕਹਿੰਦੇ ਸੀਗੇ ਤੇਰੇ ਘਰਦਿਆਂ ਨੂੰ ਦਿਖਾ ਦਾਂਗੇ ਪੁਲਿਸ ਨੇ। ਉਹ ਸਾਰਾ ਮਤਲਬ ਇੱਕ ਦੋ ਦਿਨ ਪਹਿਲੇ ਦੱਸ ਕੇ ਗਿਆ ਸੀ। ਉਹਨੇ ਇਹ ਵੀ ਕਿਹਾ ਮੇਰੇ ਖਿਲਾਫ ਨਾ ਭੜਕਾਇਆ ਪੁਲਿਸ ਆਪਸ ਵਿੱਚ ਭਰਾ ਦੇ ਖਿਲਾਫ। ਸਰ ਇਹੀ ਤਾਂ ਗੱਲ ਆ। ਅੱਛਾ, ਜਿਹੜੇ ਪੈਸੇ ਉਹਨਾਂ ਨੇ ਕਿਉਂ ਨਹੀਂ ਕੰਪਲੇਂਟ ਕੀਤੀ? ਜਿਹਦੇ ਪੈਸੇ ਆ, ਮੇਰੇ ਪੈਸੇ ਨਹੀਂ ਦੇ ਰਿਹਾ, ਹਰਾਸਮੈਂਟ ਕਰਨ ਨਾਲੋਂ ਤੁਸੀਂ ਕੰਪਲੇਂਟ ਕਰੋ।
ਉਹ ਤਾਂ ਸਾਰਾ ਕੁਝ ਲੈ ਲੈਂਦੇ, ਚੈੱਕ ਵਗੈਰਾ
ਚੈੱਕ ਲਏ ਆ ਜੀ, ਚੈੱਕ ਵੀ ਲਏ ਇਹਨਾਂ ਨੇ। ਪਹਿਲੇ ਤਾਂ ਗੱਲ ਵਿਆਜੂ ਹੈ ਹੀ ਨਹੀਂ, ਬੰਦੇ ਹੀ ਨਹੀਂ ਹੈਗੇ ਵਿਆਜ ਤੇ ਪੈਸੇ
ਕੇਸ ਲਾ ਸਕਦੇ।
ਰਜਿਸਟਰਡ ਨਹੀਂ ਨਾ ਹੈਗੇ ਇਹ, ਰਜਿਸਟਰਡ ਫਰਮਾਂ ਨਹੀਂ ਹੈ ਜੀ ਇਹ। ਰਜਿਸਟਰਡ ਫਰਮਾਂ ਨਹੀਂ ਹੈ ਜਿਨ੍ਹਾਂ ਨੇ ਪੈਸੇ ਦਿੱਤੇ ਆ, ਇਹ ਦੂਜੇ ਹੀ ਆ, ਐਂ ਲੈਣ ਦੇਣ ਵਾਲੇ ਐਂ ਹੀ ਆ।
ਕਰਦੇ ਹੀ ਨਹੀਂ ਏਦਾਂ।
ਜਿਹੜਾ ਪ੍ਰਿੰਸ ਜਿਹੜਾ ਪ੍ਰਿੰਸ ਢੋਲੀ ਆ ਨਾ ਜੀ,
ਉਹਨੇ ਸਮਨ ਭੇਜਣਾ।
ਕੱਲ ਨੂੰ ਕੋਈ ਹੋਰ ਬੈਠੇਗਾ, ਉਹ ਤੋਂ ਪਰੇ ਫਿਰ ਕੋਈ ਹੋਰ ਬੈਠੇਗਾ। ਪੁਲਿਸ ਵਾਲੇ ਸਾਡੇ ਹੀ ਭਰਾਵਾਂ ਚੋਂ ਹੀ ਆ, ਸਾਡੇ ਪਰਿਵਾਰਾਂ ਚੋਂ ਹੀ ਆ ਜੀ। ਤੁਹਾਨੂੰ ਤੁਹਾਨੂੰ ਜ਼ਿਆਦਾ ਪਰੇਸ਼ਾਨੀ ਹੋਣੀ ਹੈ। ਅੱਜ ਇੱਕ ਪਰਿਵਾਰ ਬੈਠਾ ਆ, ਇਹਨਾਂ ਦੇ ਸਗੇ ਸੰਬੰਧੀ ਬੈਠੇ ਆ, ਕੱਲ ਨੂੰ ਕੋਈ ਹੋਰ ਆਊਗਾ। ਜੇ ਇਦਾਂ ਦੇ ਆਜ਼ਾਦ ਹੀ ਘੁੰਮੀ ਗਏ, ਉਹਨਾਂ ਨੇ ਅੱਜ ਇੱਕ ਟਰੈਪ ਤੇ ਲਾਇਆ, ਕੱਲ ਨੂੰ ਦੂਜੇ ਨੂੰ ਟਰੈਪ ਤੇ ਲਾਉਣਗੇ, ਕਿਉਂਕਿ ਅਸੀਂ ਉਹਨਾਂ ਨੂੰ ਸ਼ਹਿ ਦੇ ਦੇਵਾਂਗੇ।
ਇਹਨਾਂ ਦਾ ਬਾਪ ਦਾ ਕਤਲ ਹੋਇਆ ਜੀ, ਚਾਰ ਬੰਦਿਆਂ ਨੇ ਰਲ ਕੇ ਕੀਤਾ ਜੀ।
ਚਾਰ ਬੰਦੇ ਸੀ।
ਕਿੱਦਾਂ ਪਾਲਾਂਗੇ ਅਸੀਂ ਛੋਟੇ ਬੱਚਿਆਂ ਨੂੰ, ਕਿੱਦਾਂ ਪਾਲਾਂਗੇ? ਸਾਨੂੰ ਇਨਸਾਫ ਦਵਾ ਦਿਓ, ਸਾਡੇ ਬੇਟੇ ਨੂੰ, ਸਾਡੇ ਬੱਚਿਆਂ ਨੂੰ ਇਨਸਾਫ ਦਵਾ ਦਿਓ।
ਉਹਦਾ ਪ੍ਰਪੇਅਰ ਨਹੀਂ ਸੀਗਾ।
ਸਰ ਇਹ ਸਕੀਮ ਖੇਡਦੇ ਹੁੰਦੇ ਸੀਗੇ, ਤੁਹਾਨੂੰ ਜੀ ਵੀਹ ਹਜ਼ਾਰ ਤੁਸੀਂ ਦਿਓ ਸਾਨੂੰ, ਅਸੀਂ ਤੁਹਾਨੂੰ ਤੀਹ ਹਜ਼ਾਰ ਵਾਪਸ ਕਰਾਂਗੇ। ਇੱਦਾਂ ਕਰ ਕਰਕੇ ਉਹਨਾਂ ਨੇ ਪਹਿਲੇ ਪੈਸੇ ਉਹਨਾਂ ਨੂੰ ਜਿਤਾਏ, ਪੈਸੇ ਦਿੱਤੇ ਉਹਨਾਂ ਨੂੰ ਵਾਪਸ। ਉਸ ਤੋਂ ਬਾਅਦ ਉਹਨਾਂ ਦੇ ਪੈਸੇ ਖਤਮ ਹੋ ਗਏ। ਉਸ ਤੋਂ ਬਾਅਦ ਆਪ ਹੀ ਦਸ ਦਸ ਵੀਹ ਵੀਹ ਤੀਹ ਤੀਹ ਪਰਸੈਂਟ ਦੇ ਇੱਦਾਂ ਪੈਸੇ ਦੇਣੇ ਸ਼ੁਰੂ ਕਰਤੇ। ਉਹ ਮੁੜ ਕੇ ਤੰਗ ਪਰੇਸ਼ਾਨ ਕਰਨ ਲੱਗ ਪਏ। ਉਹਨਾਂ ਤੋਂ ਫੋਟੋ ਵੀਡੀਓ ਵੀ ਕੋਈ ਪਈ ਆ ਪੈਸਿਆਂ ਦੇ ਲੈਣ ਦੇਣ ਕਰਕੇ। ਉਸ ਤੋਂ ਬਾਅਦ ਉਹਨੂੰ ਉਸ ਚੀਜ਼ ਨੂੰ ਬਲੈਕਮੇਲ ਕਰਨ ਲੱਗ ਪਏ ਉਹ ਚਾਰੋਂ ਬੰਦੇ।
ਅੱਛਾ।
ਉਹ ਬਲੈਕਮੇਲ ਕਰ, ਉਹ ਹੈਗੇ ਸੀਗੇ ਜੀ ਸ਼ਰੀਫ, ਬਹੁਤ ਜ਼ਿਆਦਾ ਸ਼ਰੀਫ, ਸਾਰਿਆਂ ਨੂੰ ਪਤਾ, ਸ਼ਰਾਫਤ ਵੀ ਬਿਆਨ ਪਤਾ ਕਰਾ ਲਓ, ਸ਼ਰਾਫਤ ਕਰਕੇ ਇੱਥੇ ਆਏ ਆ ਸਾਰੇ, ਜੇ ਆਏ ਵੀ ਆ ਨਾ, ਸ਼ਰਾਫਤ ਕਰਕੇ ਆਏ ਆ। ਤੇ ਹਜੇ ਤੱਕ
ਕਿੰਨੀ ਅਮਾਉਂਟ ਕਿੰਨੀ ਪਾਉਂਦੇ ਸੀ?
ਸੱਤ ਅੱਠ ਲੱਖ ਰੁਪਇਆ ਸੀ ਟੋਟਲ, ਛੇ ਸੱਤ ਲੱਖ ਰੁਪਏ।
ਐਕਚੁਅਲੀ ਪੈਸੇ ਤਾਂ ਥੋੜੇ ਸੀਗੇ, ਇੰਟਰਸਟ ਜ਼ਿਆਦਾ ਪਾ
ਵੀਹ ਵੀਹ ਪਰਸੈਂਟ, ਤੀਹ ਤੀਹ ਪਰਸੈਂਟ ਸਰ ਲਾ ਕੇ ਨਾ।
ਆਈਡੀਆਂ ਪਾਤੀਆਂ।
ਇਹਨਾਂ ਦਾ ਪੱਕਾ ਕੰਮ ਹੈ।
ਨਹੀਂ, ਫਾਈਨੈਂਸਰ ਨਹੀਂ ਸੀ ਜੀ,
ਫਾਈਨੈਂਸਰ ਨਹੀਂ ਹੈਗੇ।
ਕੋਈ ਲਾਇਸੈਂਸ ਨਹੀਂ ਸੀਗਾ।
ਭਾਈਚਾਰਾ
ਕੰਮ ਕਰਦੇ ਦੁਕਾਨਦਾਰ।
ਭਾਈ ਸਾਹਿਬ, ਸਾਨੂੰ ਗੱਲ ਕਰਨ ਦਿਓ। ਅਫਸਰ ਬੈਠਾ ਹੈ, ਤੁਹਾਡੀ ਚੌਂਕੀ ਇੰਚਾਰਜ ਨਾਲ ਗੱਲ ਹੋਈ ਆ, ਉੱਤੇ ਅਫਸਰ ਬੈਠਾ ਆ।
ਇੱਕ ਹੈਪੀ ਮੋਦੀ ਚਾਹ ਵਾਲਾ, ਲਵ ਮੋਬਾਈਲ ਵਾਲਾ ਤੇ ਪ੍ਰਿੰਸ ਢੋਲੀ।
ਆ ਕੁੜੀ ਆ ਬੱਚੀ।
ਆ ਕੁੜੀ
ਜਿਹਨੂੰ ਪਤਾ ਵੀ ਨਹੀਂ ਬੱਚੇ ਨੂੰ।
ਹਾਂਜੀ, ਚੁੱਕੋ ਇਹਨੂੰ।
ਪਰ ਇਹ ਤੁਸੀਂ
ਮਤਲਬ ਉਹ ਇਹਨਾਂ ਨਾਲ ਵੀ ਗੱਲ ਕਰਦਾ ਸੀਗਾ ਘਰ।
ਦਾ ਤਰਸ ਖਾ ਲਵੇ। ਆ ਜਵਾਨ ਆ ਬੈਠੀ ਵਿਚਾਰੀ।
ਠੀਕ ਹੈ ਜੀ, ਸਾਨੂੰ
ਅਸੀਂ ਅੱਜ ਦਾ ਟਾਈਮ ਹੈਗਾ ਜੀ ਸਾਡੇ ਕੋਲ।
ਆ ਮਾਂ ਦੇ ਹੰਝੂਆਂ ਦਾ ਮੁੱਲ ਪਾ ਦਿਓ, ਇਹਨਾਂ ਦਾ ਪੁੱਤ ਗਿਆ ਆ। ਮਰਜ਼ੀ ਕਰਿਓ, ਪਰ ਪਹਿਲਾਂ ਸਾਡੀ ਗੱਲ ਤੇ ਸਮਝ ਲਓ।
ਤੁਹਾਡੀ ਗੱਲ ਸਮਝ ਲਈ।
ਸਾਡਾ ਕੋਈ ਕਾਰਨ ਹੈ ਤੁਹਾਨੂੰ ਇਹ ਗੱਲ ਕਹਿੰਦੇ ਗੁਰਦੁਆਰਾ ਸਾਹਿਬ ਬੈਠੇ।
ਤੁਹਾਨੂੰ ਸਾਰਿਆਂ ਨੂੰ ਇਸ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਣ ਲਈ ਤੁਹਾਡਾ ਜਿਹੜਾ ਬਹੁਤ ਧੰਨਵਾਦ ਹੈ। ਤੁਸੀਂ ਇਕੱਠੇ ਹੋਏ ਹੋ ਇੱਕ ਛੋਟੇ ਛੋਟੇ ਬੱਚਿਆਂ ਦੀ ਮਦਦ ਦੀ ਖਾਤਰ। ਜਿਹੜਾ ਬੰਦਾ ਵਿਚਾਰਾ ਚਲੇ ਗਿਆ ਇਸ ਧਰਤੀ ਤੋਂ, ਉਹ ਤੇ ਵਾਪਸ ਨਹੀਂ ਆ ਸਕਦਾ, ਲੇਕਿਨ ਤੁਸੀਂ ਬੜਾ ਅੱਛਾ ਸਹਿਯੋਗ ਦੇ ਰਹੇ ਹੋ ਸਾਰੇ ਇਲਾਕਾ ਨਿਵਾਸੀ। ਔਰ ਮੇਰੀ ਇਹ ਪੂਰੀ ਤਰ੍ਹਾਂ ਨਾਲ ਹਰ ਸੰਭਵ ਕੋਸ਼ਿਸ਼ ਹੈ ਕਿ ਅਸੀਂ ਇਮੀਡੀਏਟ ਜਿੰਨੀ ਜਲਦੀ ਹੋ ਸਕਦਾ ਦੋਸ਼ੀਆਂ ਨੂੰ ਫੜ ਕੇ ਤੇ ਉਹਨਾਂ ਦੀ ਗ੍ਰਿਫਤਾਰੀ ਕਰੀਏ। ਔਰ ਮੈਂ ਟੀਮ ਜਿਹੜੀ ਅਲੱਗ-ਅਲੱਗ ਅਸੀਂ ਬਣਾਤੀ ਹੈ, ਜਿੱਥੇ ਜਿੱਥੇ ਟੀਮਾਂ ਜਾਣਗੀਆਂ ਉੱਥੇ ਉੱਥੇ ਜਾ ਕੇ ਕਰਾਵਾਂਗੇ। ਤੁਸੀਂ ਕਿਸੇ ਵੀ ਕਿਸਮ ਦੀ ਵੀ ਕੋਈ ਇਹਨਾਂ ਨੂੰ ਦਿੱਕਤ ਆਉਂਦੀ ਹੈ, ਭਾਈ ਸਾਹਿਬ ਨੂੰ ਕਹਿ ਤਾਂ ਅੱਠ ਵਜੇ ਅਸੀਂ ਦੁਬਾਰਾ ਫੇਰ ਮੀਟਿੰਗ ਕਰਨੀ ਹੈ। ਔਰ ਸਾਡੀ ਕੋਸ਼ਿਸ਼ ਜਿਹੜੀ ਆ ਉਹ ਪੂਰੀ ਹੋਰ ਜ਼ੋਰ ਹੋਏਗੀ ਔਰ ਦਿਲ ਹੋਏਗੀ। ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਅਸੀਂ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਐਫ ਆਈ ਆਰ ਦਰਜ ਹੋਈ ਨੂੰ ਅੱਜ ਦੂਜਾ ਤੀਜਾ ਦਿਨ ਹੋ ਗਿਆ। ਉਸ ਤੋਂ ਪਹਿਲਾਂ ਬਿਆਨਾਂ ਨੂੰ ਤੁਸੀਂ ਦੇਖੋ, ਬਿਆਨਾਂ ਦੇ ਆਧਾਰ ਦੇ ਉੱਪਰ ਗ੍ਰਿਫਤਾਰੀ ਬਣਦੀ ਸੀਗੀ, ਪਰ ਪੁਲਿਸ ਦੀ ਕਾਰਗੁਜ਼ਾਰੀ ਤੁਸੀਂ ਦੇਖੋ ਇੰਨੀ ਢਿੱਲੀ ਆ। ਆਹ ਛੋਟੇ ਛੋਟੇ ਬੱਚੇ ਆ ਜੀ, ਆਹ ਮੁੰਡਾ ਵੇਖ ਲਓ, ਅੱਠ ਵਰਿਆਂ ਦੀ ਉਮਰ ਆ, ਆਹ ਬੱਚੀ ਆ ਤਿੰਨ ਵਰਿਆਂ ਦੀ, ਆਹ ਮਨਜੀਤ ਸਿੰਘ ਦੀ ਵਾਈਫ ਆ, ਆਹ ਉਹਨਾਂ ਦੇ ਮਾਤਾ ਜੀ ਹੈਗੇ ਆ, ਆਹ ਪਿਤਾ ਜੀ ਆ। ਆਹ ਤੁਸੀਂ ਦੇਖੋ, ਆਹ ਭੈਣ ਹੈਗੀ ਆ। ਹਾਂਜੀ, ਤੁਸੀਂ ਦੱਸੋ, ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਸਵਾਲ ਕਰਨਾ ਚਾਹੁੰਦੇ ਆ ਵੀ ਤੁਸੀਂ ਦੱਸੋ ਭਈ ਆ ਜਿਹੜੀ ਮੁੰਡੇ ਦੀ ਬੋਡੀ ਹੈਗੀ ਆ, ਉਹ ਇਸ ਵੇਲੇ ਰੁਲਦੀ ਪਈ ਆ, ਔਰ ਕੀ ਉਹਨਾਂ ਨੂੰ ਆ ਬੱਚਿਆਂ ਦੇ ਜਿਹੜੇ ਹੰਝੂ ਆ, ਆ ਇੱਕ ਘਰ ਵਾਲੀ ਦੇ ਹੰਝੂ ਦਿਸਦੇ ਨਹੀਂ ਪਏ ਹੈਗੇ? ਔਰ ਪੁਲਿਸ ਵਾਲੇ ਆਖਣ ਡਏ ਆ, ਕਹਿੰਦੇ ਕਿ ਨਹੀਂ ਜੀ, ਸਾਡੇ ਧਿਆਨ ਗੋਚਰੇ ਨਹੀਂ ਸੀ ਮਾਮਲਾ। ਧਿਆਨ ਗੋਚਰੇ ਕਿਉਂ ਨਹੀਂ? ਅਠਾਈ ਤਰੀਕ ਦੇ ਬਿਆਨ ਹੋਣ ਡਏ ਆ। ਔਰ ਸਾਨੂੰ ਅਸੀਂ ਉਹ ਲੋਕ ਹੈਗੇ ਸਾਰੇ ਜਿਹੜੇ ਦੂਸਰਿਆਂ ਦੇ ਵਾਸਤੇ ਆਪਾਂ ਆਵਾਜ਼ ਬੁਲੰਦ ਕਰਦੇ ਆ, ਔਰ ਅਸੀਂ ਦੂਸਰਿਆਂ ਦੇ ਦੁੱਖ ਦਰਦ ਦੇ ਵਿੱਚ ਜਾ ਕੇ ਸ਼ਰੀਕ ਹੁੰਦੇ ਆ, ਖੜਦੇ ਆ, ਔਰ ਸਾਡੇ ਨਾਲ ਹੀ ਧੱਕਾ ਹੋਣ ਡਿਆ, ਔਰ ਸਾਨੂੰ ਹੀ ਪੁਲਿਸ ਵਾਲੇ ਗੁੰਮਰਾਹ ਕਰਨ ਡਏ ਆ। ਨਹੀਂ ਨਹੀਂ, ਆਪਾਂ ਨੂੰ ਕੋਈ ਇਦਾਂ ਦੀ ਗੱਲ ਕਰਨ ਦੀ ਲੋੜ ਨਹੀਂ ਹੈਗੀ। ਆਪਾਂ ਆਪਾਂ ਆਤਮ ਹੱਤਿਆ ਕਿਉਂ ਕਰਾਂਗੇ?
ਅਸੀਂ ਇਨਸਾਫ ਲਵਾਂਗੇ ਠੋਕ ਕੇ, ਇਨਸਾਫ ਲਵਾਂਗੇ ਠੋਕ ਕੇ ਅਸੀਂ।
ਤਿੰਨ ਦਿਨ ਹੋ ਗਏ ਚੱਲੀ ਨੂੰ, ਮੈਂ ਇਸੇ ਕਰਕੇ ਆਈ ਹਾਂ ਇੱਥੇ।
ਭਾਬੀ, ਘਬਰਾਉਣਾ ਨਹੀਂ।
ਕੋਈ ਗੱਲ ਨਹੀਂ, ਮੈਂ ਬੈਠੀ ਆ ਨਾ, ਮੈਨੂੰ ਤਿੰਨ ਦਿਨ ਹੋ ਗਏ ਕੈਨੇਡਾ ਚੱਲੀ ਨੂੰ, ਹਜੇ ਤੱਕ ਇਨਸਾਫ ਨਹੀਂ ਹੋਇਆ। ਮੈਂ ਬੈਠੀ, ਮੈਂ ਦਵਾਉਂਗੀ, ਕੋਈ ਗੱਲ ਨਹੀਂ, ਸਭ ਕੁਝ ਹੋਊਗਾ।
ਅਸੀਂ ਬਾਹਰ ਵੀ ਭੇਜਾਂਗੇ ਵੀਡੀਓ ਨੂੰ, ਸਾਰਾ ਕੁਝ ਕਰਾਂਗੇ।
ਮੈਂ strong ਹਾਂ, ਮੈਂ ਤੈਨੂੰ ਲੈ ਕੇ ਜਾਊਂਗੀ ਸਾਰੇ ਪਾਸੇ।
ਅਸੀਂ ਬਾਹਰ ਭੇਜਾਂਗੇ, ਅਸੀਂ ਉੱਥੇ
ਸਭ ਕੁਝ
ਭਾਜੀ, ਇਹ ਵੀਡੀਓ ਭੇਜਿਓ ਕੈਨੇਡਾ ਵੀ ਅਸੀਂ ਭੇਜਾਂਗੇ, ਬਾਹਰ ਵੀ ਚਲਾਵਾਂਗੇ ਵੀਡੀਓ ਅਸੀਂ।
ਜ਼ਰੂਰ ਭਾਜੀ।
ਤਿੰਨ ਜਣੇ ਸੀ, ਨਾਮ ਮੈਂ ਦੱਸ ਦਿੰਦਾ, ਇੱਕ ਮੋਨੂ ਚਾਹਲ ਮੋਨੂ ਚਾਹਲ, ਹੈਪੀ ਤੇ ਲਵ ਲਵ ਮੋਬਾਈਲ ਵਾਲਾ ਤੇ ਪ੍ਰਿੰਸ ਢੋਲੀ।
ਠੀਕ ਹੈ ਜੀ।
ਇਹਨਾਂ ਤੇ ਨਾ ਇਹਨਾਂ ਤੇ ਨਾ ਬੰਦੇ ਨੂੰ ਤਰਸ ਆਵੇ ਹੋਰ।
ਇਹ ਬੱਚਿਆਂ ਤੋਂ ਨਾਮ ਦੱਸ ਰਹੇ, ਬੱਚੇ ਨਾਮ ਦੱਸ ਰਹੇ ਜੀ। ਇਹਦਾ ਹੱਲ ਹੋਣਾ ਚਾਹੀਦਾ ਆ। ਪੁਲਿਸ ਨੇ ਅਜੇ ਤੱਕ ਇੰਨੀ ਕੁ ਢਿੱਲ ਵਰਤੀ ਰਹੇ ਰੱਬ ਦਾ ਨਾਮ, ਪਤਾ ਨਹੀਂ ਕੀ ਪ੍ਰੈਸ਼ਰ ਆ ਸਰਕਾਰ ਦਾ, ਕੀ ਨਹੀਂ ਪ੍ਰੈਸ਼ਰ ਆ, ਇਹ ਨਹੀਂ ਸਾਨੂੰ ਪਤਾ। ਉਹਨਾਂ ਇੱਕ ਮਿੰਟ, ਪਾਪਾ ਦੇ ਵੀ ਬਿਆਨ ਲਓ, ਪਾਪਾ ਦੇ ਲਓ।
ਮੁਲਾਜ਼ਮ ਫੇਰ ਕਹਿੰਦਾ ਆ ਕੇ। ਇੱਕ ਮਿੰਟ ਸਰ। ਕਾਰਵਾਈ ਦੇ ਨਾਂ ਤੇ ਇਹ ਆ ਜੇ ਕਿ ਪੁਲਿਸ
ਸਰ, ਇਹ ਮਾਮਲਾ ਕੀ ਸੀ? ਸਭ ਤੋਂ ਪਹਿਲਾਂ ਮਾਮਲਾ ਸਮਝਾ
ਮਾਮਲਾ ਇਹ ਸੀਗਾ ਕਿ ਕੋਈ ਦੁਕਾਨਦਾਰ ਸੀਗੇ ਤਿੰਨ ਚਾਰ, ਉਹਨਾਂ ਨੇ ਇਹਨੂੰ ਪੈਸੇ ਦਿੱਤੇ ਸੀਗੇ। ਪੈਸੇ ਦੀ ਇਵਜ਼ ਦੇ ਵਿੱਚ ਇਹਨੂੰ ਪੈਸੇ ਵਾਪਸ ਮੰਗਦੇ ਸੀ, ਲੇਕਿਨ ਕਾਰਨ ਇਹ ਹੋਇਆ ਕਿ- ਕਿ ਕੋਈ ਅਮਾਉਂਟ ਦੀ ਜਿਹੜੀ ਹੈ ਉਹ ਇੰਟਰਸਟ ਜ਼ਿਆਦਾ ਪਾਇਆ ਜਾਂ ਕੁਛ ਇੱਦਾਂ ਲਾਈਕ that. ਉਹ ਬੰਦਾ ਜਿਹੜਾ ਹੈਗਾ ਵਿਚਾਰਾ ਇਹਨਾਂ ਦੇ ਦੁੱਖੋਂ ਉਹ ਆਪਣੇ ਆਪ ਨੂੰ ਉਹਨੇ ਖਤਮ ਕਰ ਲਿਆ। ਬੜੀ ਮਾੜੀ ਗੱਲ ਹੋਈ। ਉਸ ਤੋਂ ਬਾਅਦ ਅਸੀਂ ਐਫ ਆਈ ਆਰ ਜਿਹੜੀ ਦਰਜ ਰਜਿਸਟਰ ਕਰ ਦਿੱਤੀ। ਉਹਦੇ ਮੁਤਾਬਕ ਜਿਹੜੇ ਦੋਸ਼ੀ ਬਣਦੇ ਆ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਹੈ ਲਿਆ ਕੇ ਕੀਤੀ ਜਾਏਗੀ।
ਸਰ, ਕਿੰਨੇ ਕੁ ਪੈਸੇ ਸੀ ਉਹ ਕਿੰਨੇ ਜਿਹਦੇ ਕਰਕੇ?
ਅਮਾਉਂਟ ਤੇ ਸੱਤ ਲੱਖ ਦੱਸਦੇ ਆ, ਬਾਕੀ ਇਨਵੈਸਟੀਗੇਸ਼ਨ ਚ ਪਤਾ ਲੱਗ ਚਾਰ ਆਰੋਪੀ ਨੇ, ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਰਹੇ ਹਾਂ।
ਆਰੋਪੀ ਕਿੰਨੇ ਆ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ? ਕਿਹੜੀ ਧਾਰਾਵਾਂ ਦੇ ਤਹਿਤ?
ਤਿੰਨ ਸੌ ਛੇ ਚ।
ਠੀਕ ਹੈ ਸਰ, ਪਰਿਵਾਰ ਨਾਲ ਬੈਠਕ 'ਚ ਕੀ ਕੁਝ ਨਿਸ਼ਕਰਸ਼ ਨਿਕਲਿਆ ਪਰਿਵਾਰ
ਉਹਨਾਂ ਦਾ ਇਹ ਨਿਸ਼ਕਰਸ਼ ਨਿਕਲਿਆ ਕਿ ਅਸੀਂ ਜਲਦੀ ਕੋਸ਼ਿਸ਼ ਸਾਡੀ ਹੈਗੀ ਆ, ਵੈਸੇ ਵੀ ਸਾਡਾ ਕੰਮ ਹੈ, ਫਰਜ਼ ਹੈ, ਡਿਊਟੀ ਹੈ, ਅਸੀਂ ਅਰੈਸਟ ਤੇ ਕਰਨਾ ਹੀ ਹੈ ਅਕਿਊਜ਼ਡ, ਠੀਕ ਹੈ ਜੀ, ਪਰ ਜਲਦੀ ਤੋਂ ਜਲਦੀ ਤੁਹਾਨੂੰ ਕਰਕੇ ਇਮੀਡੀਏਟ ਦੱਸ ਦਾਂ।
ਜਿਹੜਾ ਪ੍ਰੋਟੈਸਟ ਦਾ ਕਹਿ ਰਹੇ ਸੀ, ਉਹ ਟਾਲ ਰਹੇ ਆ ਹੁਣ ਪਰਿਵਾਰ ਵਾਲੇ?
ਨਹੀਂ, ਪ੍ਰੋਟੈਸਟ ਕਿਸੇ ਕਿਸਮ ਦਾ ਕੋਈ ਨਹੀਂ ਹੋਊਗਾ। ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ, ਅਸੀਂ ਇਹਨਾਂ ਦੇ ਨਾਲ ਜਿਹੜੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਆ, ਹਰ ਸੰਭਵ ਯਤਨ ਕਰਕੇ ਕਰਾਂਗੇ।
Thank you sir. Sir, ਇਹ ਮਾਮਲਾ ਕੀ ਹੈ? ਸਭ ਤੋਂ ਪਹਿਲਾਂ ਮਾਮਲਾ ਸਮਝਾ ਦਿੱਤਾ ਜਾਵੇ।
ਮਨਜੀਤ ਸਿੰਘ ਪੁੱਤਰ ਪਰਵਿੰਦਰ ਸਿੰਘ, ਜਿਹੜੇ ਕਿ ਬਾਲ ਕਿਸ਼ਨ ਰੋਡ ਤੇ ਬੱਤਰਾ ਫਲੈਕਸ ਦੇ ਉੱਤੇ ਆਪਣਾ ਕਾਰੋਬਾਰ ਕਰਦੇ ਸੀ, ਉਹਨਾਂ ਨੂੰ ਸ਼ਹਿਰ ਦੇ ਹੀ ਕੁਝ ਬੰਦਿਆਂ ਦੁਆਰਾ ਬਲੈਕਮੇਲ ਕਰਕੇ ਇੱਕ ਸਾਜ਼ਿਸ਼ ਦੇ ਵਿੱਚ ਫਸਾ ਕੇ ਪੈਸਿਆਂ ਦਾ ਲੈਣ ਦੇਣ ਕੀਤਾ ਗਿਆ ਔਰ ਉਹ ਬੰਦਿਆਂ ਨੇ ਪੈਸੇ ਜਿਹੜੇ ਵੀਹ ਵੀਹ ਪਰਸੈਂਟ ਤੇ ਤੀਹ ਤੀਹ ਪਰਸੈਂਟ ਤੇ ਦੇ ਕੇ ਉਹਨੂੰ ਉਸ ਟਰੈਪ ਦੇ ਵਿੱਚ ਮਨਜੀਤ ਸਿੰਘ ਨੂੰ ਫਸਾਉਂਦੇ ਗਏ ਤੇ ਵਿਆਜ ਤੋਂ ਵੀ ਵੱਧ ਰਕਮ ਕਹਿ ਕੇ ਉਹਨੂੰ ਬਲੈਕਮੇਲ ਕਰਦੇ ਰਹੇ, ਜਿਸ ਦੇ ਤਹਿਤ ਮਨਜੀਤ ਸਿੰਘ ਨੇ ਪਿਛਲੇ ਦਿਨੀ ਪੱਚੀ ਤਰੀਕ ਨੂੰ ਜਾਂ ਛੱਬੀ ਤਰੀਕ ਦੇ ਦਰਮਿਆਨ ਕੋਈ ਜ਼ਹਿਰੀਲੀ ਜਿਹੜੀ ਦਵਾਈ ਪੀ ਕੇ ਆਪਣੀ ਜਿਹੜੀ ਜੀਵਨ ਲੀਲਾ ਉਹ ਸਮਾਪਤ ਕਰ ਲਈ। ਤੇ ਇਹ ਦੋਸ਼ੀਆਂ ਦੇ ਖਿਲਾਫ ਜਦੋਂ ਅਸੀਂ ਸਾਰੇ ਪਰਿਵਾਰਕ ਮੈਂਬਰਾਂ ਨੇ, ਸ਼ਹਿਰ ਦੀਆਂ ਸਮਾਜਿਕ ਜਾਂ ਹੋਰ ਜਥੇਬੰਦੀਆਂ ਨੇ ਨਾਲ ਹੋ ਕੇ ਉਹ ਚਾਰ ਜਿਹੜੇ ਦੋਸ਼ੀ ਸੀ, ਕਾਤਲ ਸੀ ਜਿਹੜੇ ਚਾਰ ਦੋਸ਼ੀ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ। ਐਫ ਆਈ ਆਰ ਦਰਜ ਹੋਣ ਤੋਂ ਚੌਵੀ ਘੰਟੇ ਬਾਅਦ ਵੀ ਪੁਲਿਸ ਨੇ ਜਿਹੜੀ ਆ ਉਹ ਦੋਸ਼ੀਆਂ ਦੇ ਘਰ ਦੇ ਵਿੱਚ ਇੱਕ ਵੀ ਰੇਡ ਨਹੀਂ ਮਾਰੀ।
ਚੌਵੀ ਜਿਹੜਾ ਪੁਰਹੀਰਾ ਚੌਂਕੀ ਇੰਚਾਰਜ ਆ, ਉਹਦੀ ਬਹੁਤ ਵੱਡੀ ਲਾਪਰਵਾਹੀ ਦੇ ਨਾਲ ਜਦੋਂ ਅਸੀਂ ਉਹਨਾਂ ਗੱਲ ਵੀ ਕੀਤੀ ਤਾਂ ਉਹਨੇ ਚੌਵੀ ਘੰਟੇ ਬੀਤਣ ਦੇ ਬਾਵਜੂਦ ਵੀ ਕੋਈ ਵੀ ਜਿਹੜੀ ਆ ਉੱਥੇ ਘਰਾਂ ਦੇ ਉੱਤੇ ਰੇਡ ਨਹੀਂ ਕੀਤੀ, ਨਾ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਜਦੋਂ ਚੌਵੀ ਘੰਟੇ ਬੀਤ ਗਏ, ਉਸ ਤੋਂ ਬਾਅਦ ਅਸੀਂ ਐਸਐਚਓ ਮਾਡਲ ਟਾਊਨ ਹੁਣਾਂ ਨੂੰ ਮਿਲੇ। ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਦੁਬਾਰਾ ਤੋਂ ਉਹਦੀ ਡਿਊਟੀ ਲਾਉਂਦੇ ਹਾਂ, ਚੌਂਕੀ ਇੰਚਾਰਜ ਜਿਹੜਾ ਪੁਰਹੀਰਾ ਹੈਗਾ ਉਹ ਰਾਤ ਨੂੰ ਜਾ ਕੇ ਉਹਨਾਂ ਦੇ ਘਰਾਂ ਦੇ ਵਿੱਚ ਰੇਡ ਕਰੂਗਾ। ਉਹ ਸਾਰੀ ਰਾਤ ਬੀਤਣ ਦੇ ਬਾਵਜੂਦ ਵੀ ਜਿਹੜਾ ਚੌਂਕੀ ਇੰਚਾਰਜ ਆ ਉਹਦੀ ਲਾਪਰਵਾਹੀ ਇੰਨੀ ਸੀ, ਉਹਨੇ ਸਵੇਰ ਤੱਕ ਉਹਨਾਂ ਦੇ ਘਰਾਂ ਤੱਕ ਰੇਡ ਨਹੀਂ ਕੀਤੀ। ਜਿਹੜੇ ਦੋਸ਼ੀ ਆ ਜਿਹੜੇ ਉਹਨਾਂ ਨੂੰ ਭੱਜਣ ਦਾ ਪੂਰਾ ਮੌਕਾ ਦਿੱਤਾ। ਤੇ ਇਸ ਕੇਸ ਦੇ ਵਿੱਚ ਜਿਹੜੇ ਦੋਸ਼ੀਆਂ ਨੂੰ ਬਚਾਉਣ ਦੇ ਲਈ ਵੀ ਜਿਹੜੇ ਪੋਲੀਟੀਕਲ ਤਾਕਤ ਆ ਉਹਦਾ ਇਸਤੇਮਾਲ ਹੋ ਰਿਹਾ। ਸਾਨੂੰ ਪੂਰਾ ਯਕੀਨ ਆ ਵੀ ਪੋਲੀਟੀਕਲ ਜਿਹੜੀਆਂ ਰਾਜਨੀਤਿਕ ਤਾਕਤਾਂ ਵਾ ਉਹ ਦੋਸ਼ੀਆਂ ਦੀ ਪਿੱਠ ਦੇ ਉੱਤੇ ਆ। ਸੋ ਅੱਜ ਅਸੀਂ ਸਮੂਹ ਸਿੱਖ ਜਥੇਬੰਦੀਆਂ ਨੇ, ਹੁਸ਼ਿਆਰਪੁਰ ਦੀਆਂ ਸਾਰੀਆਂ ਸਮਾਜਿਕ ਜਥੇਬੰਦੀਆਂ ਨੇ ਇਹ ਐਲਾਨ ਕੀਤਾ ਸੀਗਾ ਕਿ ਜੇਕਰ ਸ਼ਾਮ ਤੱਕ ਜਾਂ ਦੁਪਹਿਰ ਤੱਕ ਦੋਸ਼ੀ ਨਹੀਂ ਫੜੇ ਜਾਂਦੇ ਤਾਂ ਆਪਾਂ ਮਿੰਨੀ ਸੈਕਟਰੀਏਟ ਦਾ ਘਿਰਾਓ ਕਰਾਂਗੇ। ਸੋ ਅੱਜ ਇੱਥੇ ਅਸੀਂ ਸਿੰਘ ਸਭਾ ਗੁਰਦੁਆਰੇ ਜਦੋਂ ਸਾਰੀਆਂ ਜਥੇਬੰਦੀਆਂ ਇਕੱਤਰ ਹੋਈਆਂ ਤੇ ਮਾਡਲ ਟਾਊਨ ਦੇ ਜਿਹੜੇ ਐਸਐਚਓ ਸਾਹਿਬ ਆ ਉਹ ਇੱਥੇ ਪਹੁੰਚੇ। ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਫੜਾਂਗੇ। ਤੇ ਡੀਐਸਪੀ ਦੇਵਦੱਤ ਸ਼ਰਮਾ ਜੀ ਪਹੁੰਚੇ, ਉਹਨਾਂ ਨੇ ਵੀ ਸਾਨੂੰ ਭਰੋਸਾ ਦਿਵਾਇਆ ਕਿ ਅੱਜ ਸ਼ਾਮ ਤੱਕ ਅੱਠ ਵਜੇ ਤੱਕ ਅਸੀਂ ਪੂਰੀ ਤਰ੍ਹਾਂ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ ਜਾਂ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ। ਤੇ ਅਸੀਂ ਇਹ ਸਾਰੀਆਂ ਸਿੱਖ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਦਲਿਤ ਜਥੇਬੰਦੀਆਂ, ਹੋਰ ਜਿਹੜੀਆਂ ਸਮਾਜਿਕ ਜਥੇਬੰਦੀਆਂ, ਇਹ ਸਾਰਿਆਂ ਅਸੀਂ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹੀ ਆ ਕਿ ਜੇਕਰ ਸ਼ਾਮ ਤੱਕ ਦੋਸ਼ੀ ਫੜੇ ਨਹੀਂ ਜਾਂਦੇ ਤਾਂ ਅਸੀਂ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋ ਕੇ ਇੱਕ ਵੱਡਾ ਸੰਘਰਸ਼ ਜਿਹੜਾ ਉਹਦਾ ਐਲਾਨ ਕਰਾਂਗੇ। ਤੇ ਅਸੀਂ ਜੋ ਵੀ ਸਾਨੂੰ ਕਰਨਾ ਪਿਆ, ਚਾਹੇ ਮਿੰਨੀ ਸੈਕਟਰੀਏਟ ਘੇਰਨਾ ਪਿਆ, ਚਾਹੇ ਸਾਨੂੰ ਰੋਡ ਬਲੌਕ ਕਰਨੇ ਪਏ, ਚਾਹੇ ਸਾਨੂੰ ਪ੍ਰੋਟੈਸਟ ਕਰਨਾ ਪਿਆ, ਅਸੀਂ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਉਹ ਪ੍ਰੋਟੈਸਟ ਕਰਾਂਗੇ। ਤੇ ਉਨੀ ਦੇਰ ਤੱਕ ਪਰਿਵਾਰਕ ਮੈਂਬਰਾਂ ਦਾ ਵੀ ਕਹਿਣਾ ਵਾ, ਸਾਰੀਆਂ ਜਥੇਬੰਦੀਆਂ ਦਾ ਵੀ ਕਹਿਣਾ ਵਾ ਵੀ ਜਿਹੜਾ ਮਨਜੀਤ ਸਿੰਘ ਵਾ ਉਹਦਾ ਸੰਸਕਾਰ ਜਿਹੜਾ ਨਹੀਂ ਕੀਤਾ ਜਾਵੇਗਾ, ਨਾ ਹੀ ਉਹਦਾ ਜਿਹੜਾ ਪੋਸਟਮਾਰਟਮ ਉਹ ਕਰਵਾਇਆ ਜਾਵੇਗਾ।
ਸਰ, ਪ੍ਰਾਈਵੇਟ ਵੀਡੀਓ ਜਿਹੜੀ ਗੱਲ ਹੋ ਰਹੀ ਹੈ ਕਿ ਵੀਡੀਓ ਦੇ ਰਾਹੀਂ ਬਲੈਕਮੇਲ ਕੀਤਾ ਜਾ ਰਿਹਾ ਸੀ, ਉਹ ਕੀ ਮਸਲਾ ਸਰ?
ਉਹ ਪੈਸੇ ਦਾ ਹੀ ਲੈਣ ਦੇਣ ਸੀਗਾ। ਉਹ ਪੈਸੇ ਦੇ ਹੀ ਲੈਣ ਦੇਣ ਨੂੰ ਉਹਦੀ ਕੋਈ ਮਨਜੀਤ ਸਿੰਘ ਦੀ ਇੱਕ ਵੀਡੀਓ, ਇਹ ਚਾਰ ਜਿਹੜੇ ਸ਼ਰਾਰਤੀ ਆ, ਦੋਸ਼ੀ ਆ ਜਿਹੜੇ, ਇਹਨਾਂ ਨੇ ਕੋਈ ਵੀਡੀਓ ਉਹਦੀ ਇਹੋ ਜਿਹੀ ਬਣਾ ਕੇ ਰੱਖੀ ਸੀਗੀ ਜਿਹਦੇ ਦੁਆਰਾ ਮਨਜੀਤ ਸਿੰਘ ਨੂੰ ਉਹ ਬਾਰ-ਬਾਰ ਬਲੈਕਮੇਲ ਕਰਦੇ ਸੀਗੇ। ਤਾਂ ਉਹਨੇ ਪਹਿਲਾਂ ਵੀ ਇੱਕ ਵਾਰ ਕੋਸ਼ਿਸ਼ ਕੀਤੀ ਸੀਗੀ ਆਤਮ ਹੱਤਿਆ ਕਰਨ ਦੀ, ਪਰ ਉਹ ਕਿਸੇ ਕਾਰਨ ਕਰਕੇ ਪਤਾ ਨਹੀਂ ਉਹਦੇ ਦਿਮਾਗ ਦੇ ਵਿੱਚ ਕੀ ਆਇਆ ਤੇ ਉਹ ਰੋਪੜ ਨਹਿਰ ਤੇ ਗਿਆ, ਮੁੜਿਆ ਆਇਆ ਵਾਪਸ।
ਤੇ ਇਹ ਜਿਹੜੀ ਹੁਣ ਕੋਸ਼ਿਸ਼ ਕੀਤੀ ਉਹਨੇ, ਉਹਦੇ ਵਿੱਚ ਉਹਦੀ ਜੀਵਨ ਲੀਲਾ ਜਿਹੜੀ ਸਮਾਪਤ ਹੋ ਗਈ।
ਵੀਡੀਓ ਬਾਹਰ ਆਈ ਕਿ ਨਹੀਂ ਹੈ ਜੀ ਸਰ?
ਉਹ ਵੀਡੀਓ ਦਾ ਕੁਝ ਪਤਾ ਨਹੀਂ ਲੱਗਾ। ਅਸੀਂ ਡੀਐਸਪੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ, ਐਸਐਚਓ ਮਾਡਲ ਟਾਊਨ ਦੇ ਧਿਆਨ ਦੇ ਵਿੱਚ ਲਿਆਂਦਾ। ਉਹ ਕਹਿੰਦੇ ਅਸੀਂ ਜਲਦੀ ਦੋਸ਼ੀ ਫੜ ਕੇ ਸਾਰੀ ਤਫਤੀਸ਼ ਕਰਕੇ ਤਾਂ ਉਹਨਾਂ ਤੇ ਜੋ ਬਣਦੀ ਕਾਰਵਾਈ ਆ ਉਹ ਜ਼ਰੂਰ ਕਰਾਂਗੇ।
ਠੀਕ ਹੈ।